ਇਸ ਤਰ੍ਹਾਂ ਇਹ ਇਸ ਵੇਲੇ ਪੰਜਾਬ ਚ ਚੋਣਾਂ ਹੋ ਰਹੀਆਂ ਸਾਰੇ ਦੇਸ਼ ਚ ਚੋਣਾਂ ਹੋ ਰਹੀਆਂ ਚੋਣਾਂ ਵਿੱਚ ਇਹ ਪਹਿਲੀ ਵਾਰੀ ਹੋਇਆ ਖਾਸ ਤੌਰ ਤੇ ਪੰਜਾਬ ਚ ਸਾਰੇ ਦੇਸ਼ ਚ ਹੋ ਰਿਹਾ ਪਰ ਖਾਸ ਤੌਰ ਤੇ ਪੰਜਾਬ ਵਿੱਚ ਅਸੀਂ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਸਵਾਲ ਕਰਦੇ ਆ ਰੂਲਿੰਗ ਪਾਰਟੀ ਵਾਲੇ ਨੂੰ ਖਾਸ ਤੌਰ ਤੇ ਜਿਨ੍ਹਾਂ ਨੇ ਦਿੱਲੀ ਚ ਸੱਤਾ ਦਾ ਸੁੱਖ ਭੋਗਿਆ ਹੈ ਇੱਥੇ ਪੰਜਾਬ ਚ ਹੈ ਪਿਛਲੇ ਦਿਨੀ ਇੱਥੇ ਇੱਕ ਬੀਜੇਪੀ ਦਾ ਡੈਲੀਗੇਸ਼ਨ ਆ ਕੇ ਮੁੱਖ ਚੋਣ ਕਮਿਸ਼ਨਰ ਨੂੰ ਮਿਲਿਆ ਉਹਨਾਂ ਨੇ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕੀਤੀ ਹੈ ਜਿਵੇਂ ਉਹਨਾਂ ਨੂੰ ਕੋਈ ਇਲੈਕਸ਼ਨ ਦੀ ਮੁਹਿੰਮ ਚਲਾਉਣ ਨਹੀਂ ਦਿੰਦਾ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਕੋਈ ਮਨਸ਼ਾ ਨਹੀਂ ਅਸੀਂ ਜਦੋਂ ਆਪਣੇ ਨੁਮਾਇੰਦੇ ਚੁਣਨੇ ਆ ਪਹਿਲੀ ਵਾਰੀ ਹੋਇਆ ਸਾਡਾ ਡੈਮੋਕਰੈਟਿਕ ਰਾਈਟ ਹੈ ਵੀ ਅਸੀਂ ਉਹਨਾਂ ਤੇ ਸਵਾਲ ਕਰੀਏ ਪਿਛੋਕੜ ਤੁਹਾਡਾ ਕੀ ਹੈ ਅੱਗੇ ਤੁਸੀਂ ਕੀ ਕਰੋਗੇ ਜੋ ਤੁਸੀਂ ਸਾਡੇ ਨਾਲ ਕਰਦੇ ਰਹੇ ਹੋ ਕਿ ਇਸੇ ਤਰ੍ਹਾਂ ਕਰੋਗੇ ਜਿੱਦਾਂ ਦਾ ਤੁਹਾਡਾ ਬਿਹੇਵੀਅਰ ਹੈ ਇਹ ਅਸੀਂ ਇਹਨੂੰ ਇਹਨਾਂ ਦੇ ਧਿਆਨ 'ਚ ਲਿਆਉਂਦਾ ਵੀ ਅਸਲੀਅਤ ਇਹ ਹੈ ਵੀ ਉਹ ਨਾਲ ਪੁਲਿਸ ਫੋਰਸ ਬਹੁਤ ਵੱਡੀ ਗਿਣਤੀ 'ਚ ਲੈ ਕੇ ਤੁਰਦੇ ਆ ਇਹ ਨਾਲ ਉਹਨਾਂ ਦੇ ਜਿਹੜਾ ਖਰੂਦੀ ਕਿਸਮ ਦਾ ਜਿਹੜਾ ਉਹਨਾਂ ਦਾ ਹੈਗਾ ਅਮਲਾ ਫੈਲਾ ਉਹ ਤੁਰਦਾ ਹੈ ਜੇ ਅੱਗੇ ਹੋ ਕੇ ਲੋਕ ਨਾ ਘੇਰ ਘੇਰ ਕੇ ਸਵਾਲ ਕਰਨ ਤਾਂ ਉਹ ਖੜਦੇ ਹੀ ਨਹੀਂ ਮਿੱਟੀ ਪਾ ਕੇ ਲੋਕਾਂ ਦੇ ਉੱਤੇ ਸਵਾਲਾਂ ਤੋਂ ਬਚਦੇ ਆ ਲੋਕਾਂ ਦਾ ਲੋਕ ਅਧਿਕਾਰ ਹੈ ਲੋਕ ਸਵਾਲ ਕਰਨ ਪੁੱਛ ਸਕਦੇ ਆ ਉਹਨਾਂ ਨੂੰ ਆਪਣਾ ਨੂੰ ਇਹ ਪਹਿਲੀ ਵਾਰੀ ਹੋ ਰਿਹਾ ਹੈ ਦੇਸ਼ ਦੀ ਡੈਮੋਕ੍ਰੇਸੀ ਦੇ ਹਿੱਤ ਚ ਹੈ ਕਿ ਲੋਕੀ ਸਵਾਲ ਕਰਨ ਲੱਗੇ ਅਜੇ ਤੱਕ ਕਦੀ ਨਹੀਂ ਸੀ ਹੋਇਆ ਹੁਣ ਤੱਕ ਤਾਂ ਲੋਕੀ ਹੱਥ ਬੰਨ੍ਹ ਕੇ ਖੜਦੇ ਹੁੰਦੇ ਸੀ ਅੱਗੇ ਇਹਨਾਂ ਦੇ ਜਦੋਂ ਨੁਮਾਇੰਦੇ ਆਉਂਦੇ ਸੀ ਤੇ ਜਦੋਂ ਰਾਜ ਭਾਗ ਮਿਲ ਗਿਆ ਫਿਰ 5 ਸਾਲ ਲੋਕਾਂ ਤੇ ਚੰਮਦੀਆਂ ਚਲਾਉਂਦੇ ਸੀ ਅਸੀਂ ਇਹਨਾਂ ਨੂੰ ਕਿਹਾ ਸੀ ਯਕੀਨ ਦਿਵਾਉਣ ਆਏ ਆ ਅਸੀਂ ਪੂਰੀ ਤਰ੍ਹਾਂ ਪੀਸਫੁੱਲ ਰਹਾਂਗੇ ਸਾਡਾ ਕਿਸੇ ਨੂੰ ਕੋਈ ਐਦਾਂ ਖੱਜਲ ਖੁਆਰ ਕਰਨ ਦਾ ਕੋਈ ਮਨਸ਼ਾ ਨਹੀਂ ਪਰ ਇਹ ਵੀ ਰੋਕੋ ਵੀ ਜੇ ਚੀਫ ਮਿਨਿਸਟਰ ਜਾਂਦਾ ਹੈ ਉੱਥੇ ਕਿਸਾਨਾਂ ਨੂੰ ਸਾਰੀ ਦਿਹਾੜੀ ਫੜ ਕੇ ਥਾਣਿਆਂ 'ਚ ਬੰਦ ਕਰਕੇ ਬਿਠਾ ਦਿੰਦੇ ਨੇ ਸ਼ਾਮ ਨੂੰ ਉਹਨਾਂ ਨੂੰ ਛੱਡ ਦਿੰਦੇ ਨੇ ਤੇ ਸਾਡੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਤੇ ਛਾਪਾ ਨਾ ਮਾਰੋ ਉਹ ਵੀ ਰੋਕੋ ਅਸੀਂ ਪੀਸ ਸਾਡੀ ਸਟੇਟ ਹੈ ਇਹਨੂੰ ਪੀਸਫੁਲ ਰੱਖਣ ਦੀ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਆ ਜੇ ਕੋਈ ਗੜਬੜ ਹੋਏਗੀ ਤਾਂ ਇਹਨਾਂ ਦੇ ਪਾਸਟ ਤੇ ਹੋਏਗੀ ਸਾਡੇ ਪਾਸਟ ਤੇ ਨਹੀਂ ਹੋਏਗੀ ਸਰਸਮਾ ਭਾਜਪੀ ਕੀ ਤਰਫੋਂ ਜੋ ਘਿਆਪਨ ਦਿਆ ਗਿਆ ਥਾ ਉਸਮੇ ਇਹ ਵੀ ਕਹਾ ਗਿਆ ਥਾ ਕਿ ਬਿਨਾ ਪਰਮਿਸ਼ਨ ਕੇ ਵਿਰੋਧ ਪ੍ਰਦਰਸ਼ਨ ਹੋ ਰਹੇ ਤੋ ਉਨਕੋ ਵੀ ਪਰਮਿਸ਼ਨ ਲੈਣੀ ਚਾਹੀਦੀ ਕਿਸਾਨੋ ਕੋ ਵੀ ਮੈਂ ਅਸੀਂ ਇਹ ਵੀ ਸਵਾਲ ਕੀਤਾ ਸੀ ਉਹਨਾਂ ਨੂੰ ਵੀ ਸਾਡਾ ਸਾਰੀ ਉਮਰ ਦਾ ਤਜਰਬਾ ਹੈ ਤੁਸੀਂ ਪਰਮਿਸ਼ਨਾਂ ਦੇ ਚੱਕਰ ਚ ਪਾਜੋ ਤੁਹਾਨੂੰ ਪਰਮਿਸ਼ਨਾਂ ਚ ਗਦੀ ਗੇੜ ਚ ਐਸਾ ਪਾਉਂਦੇ ਨਹੀਂ ਦਿੰਦੇ ਹੀ ਨਹੀਂ ਪਰਮਿਸ਼ਨ ਜੇ ਤੱਕ ਕੋਈ ਅਸੀਂ ਅਨਲੌਫਲ ਐਕਟੀਵਿਟੀ ਕਰੀਏ ਫੇਰ ਤਾਂ ਸਾਨੂੰ ਪਰਮਿਸ਼ਨਾਂ ਦੇ ਚੱਕਰ ਚ ਪਾਓ ਅਸੀਂ ਲੋਕ ਆ ਤੇ ਅਸੀਂ ਸਵਾਲ ਕਰਦੇ ਆ ਸਾਡੇ ਕੋਲ ਉਹ ਆਉਂਦੇ ਆ ਚੱਲ ਕੇ ਅਸੀਂ ਉਹਨਾਂ ਦੇ ਘਰ ਜਾ ਕੇ ਸਵਾਲ ਨਹੀਂ ਕਰਦੇ ਅਸੀਂ ਜਦੋਂ ਉਹ ਆਉਂਦੇ ਆ ਸਾਡੀ ਡਿਊਟੀ ਆ ਅਸੀਂ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਪਿੱਛੇ ਕੀ ਕੀਤਾ ਗਾਹ ਕੀ ਕਰੋਗੇ ਤਾਂ ਇਦਾਂ ਪਰਮਿਸ਼ਨਾਂ ਪ੍ਰਮੋਸ਼ਨਾਂ ਦੇ ਚੱਕਰ 'ਚ ਅਸੀਂ ਨਹੀਂ ਪੈਣਾ ਅਸੀਂ ਕਿਤੇ ਵੀ ਕੋਈ ਕੀਤੀ ਆ ਐਜੀਟੇਸ਼ਨ ਕੀਤੀ ਆ ਚੰਡੀਗੜ੍ਹ ਕਰਦੇ ਆ ਅਸੀਂ ਪਰਮਿਸ਼ਨ ਨਹੀਂ ਲੈਂਦੇ ਹੈਗੇ ਕੋਈ ਵੀ ਕੋਈ ਵੀ ਭਾਵੇਂ 144 ਲੱਗੀ ਆ ਅਸੀਂ ਬਿਨਾਂ ਪਰਮਿਸ਼ਨ ਤੋਂ ਹੀ ਕਰਦੇ ਆ ਦੂਸਰਾ ਅਸੀਂ ਅੱਜ ਮੁੱਖ ਚੋਣ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਹਿ ਕੇ ਆਏ ਆ ਵੀ ਜਿਹੜੀ ਇਹ ਵਾਅਦੇ ਕਰਦੇ ਆ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ ਉਹਨਾਂ ਨੂੰ ਇੱਕ ਲੀਗਲ ਡਾਕੂਮੈਂਟ ਤੌਰ ਤੇ ਬਣਾਇਆ ਜਾਵੇ ਕਿਉਂਕਿ 14 ਦੇ ਵਿੱਚ ਸਾਡੇ ਨਾਲ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ ਪਰ ਉਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਉਹਦੇ ਤਹਿਤ ਹੀ ਅਸੀਂ ਅੱਜ ਇਹਨਾਂ ਨੂੰ ਸਵਾਲ ਕਰਦੇ ਆਂ ਸਵਾਲਾਂ ਦੇ ਸਾਡੇਾਂ ਦੇ ਜਵਾਬ ਇਹਨਾਂ ਨੂੰ ਦੇਣੇ ਪੈਣਗੇ ਅਸੀਂ ਆਪਦੇ ਵਰਕਰਾਂ ਨੂੰ ਕਿਹਾ ਜਾ ਪੂਰਨ ਸ਼ਾਂਤਮਈ ਢੰਗ ਦੇ ਨਾਲ ਸਵਾਲ ਕਰਨੇ ਆ ਕੋਈ ਹਿੰਸਕ ਜਿਹੜੀ ਆ ਪੈਦਾ ਨਹੀਂ ਕਰਨੀ ਦੂਸਰਾ ਇੱਕ ਅਸੀਂ ਲੰਬਾ ਵੀ ਦੇ ਕੇ ਆਏ ਆ ਜਿਹੜਾ ਮੁਖ ਇਹਨਾਂ ਨੇ ਚੋਣ ਕਮਿਸ਼ਨਰ ਨੇ ਇੱਕ ਸਰਦਾਰ ਦੀ ਫੋਟੋ ਪੱਗ ਬੰਨ੍ਹ ਕੇ ਖੇਠਾ ਸ਼ੇਰ ਦਾ ਮੂੰਹ ਲਾਇਆ ਅਸੀਂ ਕਹਿੰਦੇ ਗਲਤ ਆ ਸਰਦਾਰ ਤਾਂ ਅੱਗੇ ਸ਼ੇਰ ਹੁੰਦੇ ਆ ਇਹਨਾਂ ਨੂੰ ਤੁਸ ਤੁਹਾਨੂੰ ਹਟਾਉਣਾ ਚਾਹੀਦਾ ਇਸ ਤਰ੍ਹਾਂ ਮਜ਼ਾਕ ਸਰਦਾਰ ਦਾ ਹਟਾਉਣਾ ਨਹੀਂ ਚਾਹੀਦਾ ਔਰ ਜਿਸ ਤਰੀਕੇ ਨਾਲ ਜਿਹੜਾ ਇਹ ਜਿਹੜਾ ਹੋਇਆ ਮੇਨ ਇਟ ਜਿਹੜਾ ਪੁਆਇੰਟ ਹੈਗਾ ਉਹ ਇਹ ਪੁਆਇੰਟ ਇਹ ਆ ਵੀ ਡਿਬੇਟ ਲੈਵਲ ਤੇ ਕੋਈ ਵੀ ਪੋਲੀਟੀਕਲ ਪਾਰਟੀ ਆ ਰਹੀ ਨਹੀਂ ਜੇ ਉੱਥੇ ਪਿੰਡਾਂ 'ਚ ਜਾ ਕੇ ਜੇ ਕੁਐਸਚਨਿੰਗ ਹੋ ਰਹੀ ਆ ਤਾਂ ਇਹਨਾਂ ਦੇ ਮੈਨੀਫੈਸਟੋ ਤੇ ਹੋ ਰਹੀ ਆ ਜਿਹੜੀਆਂ ਸਰਕਾਰਾਂ ਆਪਣੇ ਮੈਨੀਫੈਸਟੋ ਲਿਖ ਕੇ ਲੋਕਾਂ ਤੋਂ ਉਹੀ ਦੁਆਰਾ 5 ਸਾਲ ਬਾਅਦ ਜਿਹੜਾ ਰਿਪੋਰਟ ਕਾਰਡ ਆ ਲੋਕ ਇਹਨਾਂ ਦੇ ਸਾਹਮਣੇ ਰੱਖ ਰਿਹਾ ਵੀ ਆ ਵਾਅਦਾ ਕਰਕੇ ਤੁਸੀਂ ਪਿਛਲੀ ਵਾਰ ਆਏ ਸੀ ਅਸੀਂ ਤੁਹਾਨੂੰ ਵੋਟ ਦਿੱਤੀ ਆ ਤੇ ਤੁਹਾਡਾ ਸਵਾਲ ਪੁੱਛਣਾ ਸਾਡਾ ਹੱਕ ਬਣਦਾ ਹੁਣ ਅਗਲੀ ਵਾਰ ਜਿਹੜੇ ਮੈਨੂੰ ਵੈਸਟੋ ਬਣਾ ਰਹੇ ਆ ਉਹਤੇ ਅਸੀਂ ਕਿਵੇਂ ਵਿਸ਼ਵਾਸ ਕਰੀਏ ਇਸ ਲੈਵਲ ਤੇ ਜੇ ਵੋਟ ਪਿੰਡਾਂ 'ਚ ਜਾ ਕੇ ਮੰਗਣਗੇ ਤਾਂ ਉੱਥੇ ਜੇ ਡਿਬੇਟ ਲੈਵਲ ਤੇ ਉਹ ਗੱਲ ਨਹੀਂ ਕਰ ਸਕਦੇ ਤੇ ਸਾਡੀ ਨੁਮਾਇੰਦਗੀ ਐਸੈਂਬਲੀ ਦੇ ਵਿੱਚ ਜਾਂ ਪਾਰਲੀਮੈਂਟ 'ਚ ਜਾ ਕੇ ਕਿਵੇਂ ਕਰਨਗੇ ਪਿਛਲੇ ਸਮੇਂ 'ਚ ਜਿਵੇਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਡੀ ਨੁਮਾਇੰਦਗੀ ਨਹੀਂ ਕੀਤੀਆਂ ਉਹਦੇ ਕੁਐਸਚਨ ਨੇ ਜਿਹੜੇ ਉਹ ਮੇਨਲੀ ਜਿਹੜਾ ਅੱਜ ਇਲੈਕਸ਼ਨ ਕਮਿਸ਼ਨ ਦਾ ਸਾਡਾ ਆਉਣ ਦਾ ਮਤਲਬ ਇਹੀ ਆ ਜਿਹੜੀਆਂ ਪਾਰਟੀਆਂ ਨੇ ਆ ਕੇ ਕਿਹਾ ਵੀ ਇਹ ਖਰੂਦ ਕਰਦੇ ਨੇ ਹੋਰ ਨਹੀਂ ਅਸੀਂ ਕਹਿੰਦੇ ਆ ਪੰਜਾਬ ਸਾਡਾ ਸ਼ਾਂਤਮਈ ਰੱਖਣਾ ਚਾਹੁੰਦੇ ਆ ਲਾਅ ਨਾਅਰਡਰ ਮੇਨਟੇਨ ਰੱਖਣਾ ਚਾਹੁੰਦੇ ਆ ਅਸੀਂ ਸਿਰਫ ਆਪਣੇ ਜਿਹੜੇ ਹੱਕ ਆ ਉਹ ਡਿਬੇਟ ਲੈਵਲ ਦੇ ਉੱਤੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਇਹ ਭੱਜ ਕਿਉਂ ਰਹੇ ਨੇ ਇਹ ਆਂਸਰ ਦੇਣ ਦੇ ਕਿਉਂ ਭੱਜ ਰਹੇ ਆ ਇਹ ਗੱਡੀਆਂ 'ਚ ਆ ਕੇ ਧੂੜ ਮਚਾ ਕੇ ਲੋਕਾਂ ਦੇ ਕੋਲੋਂ ਕਿਉਂ ਨਿਕਲਦੇ ਆ ਜੇ ਉਹਨਾਂ ਦੀ ਵੋਟ ਮੰਗਣਾ ਚਾਹੁੰਦੇ ਆ ਉਹਨਾਂ ਦਾ ਦਿਲ ਜਿੱਤਣਾ ਚਾਹੁੰਦੇ ਆ ਉਹਨਾਂ ਨੂੰ ਖੜਕੇ ਉਹਨਾਂ ਦੀ ਗੱਲ ਵੀ ਕੀ ਨਹੀਂ ਕੀਤਾ ਕੀ ਅੱਗੇ ਹੋ ਸਕਦਾ ਇਹਨਾਂ ਨੂੰ ਵੱਧ ਵਧੀਆ ਰਿਜ਼ਲਟਸ ਇਹਨਾਂ ਨੂੰ ਅਨ ਪੋਲਿਟੀਕਲ ਪਾਰਟੀ ਨੂੰ ਜ਼ਿਆਦਾ ਮਿਲ ਸਕਦੇ ਸਰਦਾਰ ਸਾਹਿਬ ਇੱਕ ਚੀਜ਼ ਇੱਕ ਇੱਕ ਮੈਂ ਹੋਰ ਬੇਨਤੀ ਕਰਾਂ ਅਸੀਂ ਅਸੀਂ ਸਵਾਲ ਕੀਤਾ ਸੀ ਜਿਹੜੇ ਪਿੰਡ ਜਾਣਗੇ ਉਹ ਹਰ ਪਿੰਡ ਆਪਣਾ ਸਵਾਲ ਪੁੱਛੂਗਾ ਜੀ ਹਰ ਪਿੰਡ ਦੀ ਲੱਗ ਪ੍ਰੋਬਲਮ ਆ ਜਿਵੇਂ ਫਾਜ਼ਲ ਕਾਦੀ ਸੀ ਲੀਡਰ ਵੱਖਰੋਂ ਵੱਖਰੀ ਜਿਆਦਾ ਅਲੱਗ-ਲੱਗ ਜਿਹੜੇ ਪਿੰਡ ਆਪਣੇ ਲੋਕ ਨੇ ਪਿੰਡ ਸੁਚੇਤ ਹੋ ਚੁੱਕੇ ਨੇ ਜਾਗਰੂਕ ਹੋ ਚੁੱਕੇ ਆ ਲੋਕ ਲੋਕ ਜਿਹੜਾ ਵੱਡਾ ਅੰਦੋਲਨ ਕਿਸਾਨ ਨੂੰ ਤੋਂ ਬਾਅਦ ਲੋਕ ਜਾਗ ਨੂੰ ਹੋ ਚੁੱਕੇ ਆ ਆਪ ਦੀ ਪਿੰਡ ਦੀ ਪ੍ਰੋਬਲਮ ਸੀ ਦੱਸਦੇ ਆ ਜਿੱਥੇ ਨੈਸ਼ਨਲ ਜਾਂ ਸਟੇਟ ਲੈਵਲ ਪ੍ਰੋਬਲਮ ਦੱਸਦੇ ਆ ਪਿੰਡਾਂ ਦੀ ਪ੍ਰੋਬਲਮ ਹੀ ਆ ਜਿਹੜੀ ਹੁਣ ਫਾਜ਼ਲਕਾ ਦੀ ਗੱਲ ਆਈ ਸੀ ਵੱਡੇ ਸਮੇਂ ਤੋਂ ਉੱਥੇ ਨਹਿਰ ਬੰਦ ਆ ਬਾਗ ਸੁੱਕ ਰਹੇ ਨੇ ਕੀ ਉਹ ਆਪਣੀ ਗੱਲ ਨਹੀਂ ਪੁੱਛ ਸਕਦੇ ਸੀ ਐਮ ਨੂੰ ਤੁਸੀਂ ਪਾਣੀ ਕਹਿੰਦੇ ਸੀ ਆਇਆ ਕੰਢੀ ਤੇ ਤੇ ਕੰਢੀ ਤੇ ਪਾਣੀ ਨਹੀਂ ਪਹੁੰਚਿਆ ਜਿੰਨਾ ਦੀ ਫਸਲਾਂ ਮਰ ਰਹੀਆਂ ਨੇ ਨਰਮੇ ਲਾਉਣ ਤੋਂ ਰਹੇ ਨੇ ਉਹ ਆਪਣੇ ਸਵਾਲ ਪੁੱਛ ਸਕਦੇ ਆ ਨਹੀਂ ਪੁੱਛ ਸਕਦੇ ਮੈਂ ਇੱਕ ਹੋਰ ਬੇਨਤੀ ਕਰਾਂ ਅਸੀਂ ਪੁੱਛਿਆ ਇਲੈਕਸ਼ਨ ਕਮਿਸ਼ਨਰ ਨੂੰ ਉਹ ਸਾਨੂੰ ਇਹ ਦੱਸਿਆ ਜੇ ਸੰਵਿਧਾਨ ਵਿੱਚ ਪੀਸਫੁਲ ਪ੍ਰੋਟੈਸਟ ਮੇਰਾ ਅਧਿਕਾਰ ਹੈ ਨੈਸ਼ਨਲ ਹਾਈਵੇ ਤੇ ਜਾਣਾ ਪੀਸਫੁਲੀ ਮੇਰਾ ਅਧਿਕਾਰ ਹੈ ਜੇ ਮੈਂ ਕਿਸੇ ਨੂੰ ਲਿਕਾ ਨਾ ਦਾ ਦਿੱਲੀ ਮੇਰੀ ਰਾਜਧਾਨੀ ਹੈ ਉੱਥੇ ਜਾਣਾ ਮੇਰਾ ਅਧਿਕਾਰ ਹੈ ਜੇ ਮੈਂ ਕਾਨੂੰਨ ਤੋੜਾਂ ਤਾਂ ਮੈਨੂੰ ਅਰੈਸਟ ਕਰ ਲੈ ਪੁਲਿਸ ਤੇ ਇਹ ਕਿਹਨੇ ਅਧਿਕਾਰ ਦਿੱਤਾ ਹੈ ਜੇ ਸਾਡੇ ਤੇ ਤਾਂ ਨੈਸ਼ਨਲ ਹਾਈਵੇ ਬਲੌਕ ਕਰੀਏ ਤਾਂ ਪਰਚਾ ਦਰਜ ਹੋ ਜਾਂਦਾ ਇਹ ਤੁਸੀਂ ਇਹਦੀ ਜਾਂਚ ਕਰਾਓ ਵੀ ਇੱਕ ਹਫਤਾ ਪਹਿਲਾਂ ਹੀ 13 ਤਰੀਕ ਸਾਡੇ ਉਹਨਾਂ ਸਾਥੀਆਂ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਦਿੱਲੀ ਜਾਣਾ ਹੈ ਸਾਰੇ ਟੀਵੀ ਚੈਨਲਾਂ ਦੀ ਕਿਸੇ ਦੀ ਫੁਟੇਜ ਮੰਗਵਾ ਕੇ ਦੇਖ ਰਹੇ ਇੱਕ ਹਫਤਾ ਪਹਿਲਾਂ ਉਹਨਾਂ ਨੇ ਬੈਰੀਕੇਡ ਲਾਉਣੇ ਸ਼ੁਰੂ ਕਰਤੇ ਉਹਨਾਂ ਨੇ ਕਿਲ ਗੜ੍ਹ ਤੇ ਤੇ ਹੁਣ ਜੇ ਉਹ ਕਹਿੰਦੇ ਨੇ ਵੀ ਅਸੀਂ ਜੋ ਮਰਜ਼ੀ ਕਰੀਏ ਅਨ ਡੈਮੋਕਰੈਟਿਕ ਕੰਮ ਕਰੀਏ ਇਲੈਗਲ ਕੰਮ ਕਰੀਏ ਸਾਡੇ ਤੇ ਕੋਈ ਸਵਾਲ ਨਾ ਕਰੇ ਇਹ ਸੰਭਵ ਨਹੀਂ ਅਸੀਂ ਸਵਾਲ ਕਰਨੇ ਆ ਸਾਡਾ ਅਧਿਕਾਰ ਹੈ ਹਾਂ ਪੀਸਫੁੱਲ ਰਹਾਂਗੇ ਵਾਇਲੈਂਟ ਨਹੀਂ ਹੁੰਦੇ ਕਿਸੇ ਨੂੰ ਮਾਰਦੇ ਕੁਟਦੇ ਨਹੀਂ ਇਹ ਉਹਨਾਂ ਨੂੰ ਦੇਖੋ ਵੀ ਉਹਨਾਂ ਦੇ ਨਾਲ ਜਿਹੜਾ ਐਲੀਮੈਂਟੋ ਕਿਹਾ ਜਾ ਉਹ ਗੜਬੜ ਨਾ ਕਰੇ ਸਾਡੇ ਵੱਲੋਂ ਕੋਈ ਗੜਬੜ ਨਹੀਂ ਹੋਏ ਆਪਨੇ ਕੀ ਕਹਾ ਸੁਣਾਇਆ ਸੀ ਕਿ ਉਹ ਆਪ ਬੀਜੇਪੀ ਦੇ ਉਮੀਦਵਾਰੋਂ ਕੋ ਆਯੋਗ ਹੈ ਕਿ ਉਹ ਜਦਾਂ ਆਪਕਾ ਕੱਲਾ ਕੱਲਾ ਬੀਜੇਪੀ ਨਹੀਂ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵੀ ਅਸੀਂ ਸਵਾਲ ਕਰ ਰਹੇ ਹਾਂ ਸਾਰੇ ਸਾਰੇ ਸਵਾਲ ਕਰ ਰਹੇ ਹਾਂ ਸਾਰੇ ਮੇਨ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਸੱਤਾ 'ਚ ਹੁੰਦੇ ਆ ਉਹਨਾਂ ਨੂੰ ਸਵਾਲ ਬਣਦੇ ਹੁੰਦੇ ਆ नहीं तो आपने क्या कहा कि हमारे सवालों का जवाब दे उनको आयोग डायरेक्शन कुछ ऐसा नहीं है आयोग नहीं। आयोग को कहा है कि जो आपको वो कहके गए हैं वो ठीक नहीं कहके वो ऐसी तस्वीर पेट करके गए हैं जैसे कि किसान खरूदी है खरूदी वो खुद है और वो असल में उनका स्वभाव नहीं है लोगों पहले जितनी इलेक्शन हुई लोग हाथ जोड़ के खड़े होते थे, थे। कैंडिडेट आता था कोई सवाल नहीं करता था ये पहली बार हुआ है के लोग सवाल करने लगे हैं और इसका क्रेडिट कि, किसान मोर्चे को जाता है कि हमने लोगों को जबान दी है लो, लोग सवाल करने लगे हैं और डेमोक्रेसी में ये हेल्दी ट्रेंड है एक थोड़े माध्यम ना ये भी दसना चाहने भी जिथे सवाल करे किसान साडे जो ਟੀਚਰਸ ਨੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਹਰ ਤਰ੍ਹਾਂ ਦਾ ਵਰਗ ਜਿਨ੍ਹਾਂ ਨੂੰ ਉਹਨਾਂ ਦੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ ਉਹ ਸਾਧਮਈ ਤਰੀਕੇ ਨਾਲ ਕਰਨ ਇਹ ਵੀ ਤੁਹਾਡੇ ਮਾਦਮ ਦੀ ਕਰਨਾ ਚਾਹੁੰਦੇ ਆ ਵੀ ਡਿਬੇਟ ਲੈਵਲ ਤੇ ਕਰਨ ਵੀ ਜਿੱਥੇ ਕੋਈ ਵੀ ਪੋਲੀਟੀਕਲ ਪਾਰਟੀ ਨੂੰ ਇਹ ਬਹਾਨਾ ਨਾ ਮਿਲੇ ਵੀ ਇਹ ਖਰੂਦੀ ਨੇ ਉੱਥੇ ਬੈਠ ਕੇ ਉਹਨਾਂ ਨੂੰ ਜਿਹੜੇ ਖੜੇ ਨੇ ਆਪਣੇ ਨਮੇ ਦੇ ਉਹਨਾਂ ਨੂੰ ਵੀ ਚਾਹੀਦਾ ਵੀ ਬੈਠ ਕੇ ਉਹਨਾਂ ਦੀ ਗੱਲ ਡਿਬੇਟ ਲੈਵਲ ਦੇ ਉੱਤੇ ਸੁਣ ਲੈਣ ਤਾਂ ਮਸਲਾ ਖਤਮ ਆ ਜੇ ਉਹਨਾਂ ਦਾ ਆਨਸਰ ਦੇ ਦੇਣਗੇ ਠੀਕ ਆ ਜਾਂ ਨਹੀਂ ਆਨਸਰ ਦੇ ਸਕਣਗੇ ਲੋਕਾਂ ਦੇ ਸਾਹਮਣੇ ਸਾਫ਼ ਹੋ ਜਾਣਗੇ ਠੀਕ ਹੈ ਜੀ ਅਸੀਂ ਅਸੀਂ ਇਹ ਅਸੀਂ ਬੜਾ ਸਪਸ਼ਟ ਸਾਡੇ ਕੀਡਰ ਲਈ ਵੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੋਈ ਵਾਇਲੈਂਟ ਮੂਵ ਕਰੇਗਾ ਉਹਦੇ ਖਿਲਾਫ ਕਾਰਵਾਈ ਵੀ ਅਸੀਂ ਕਰਾਂਗੇ ਪੀਸਫੁੱਲ ਰਹਿਣਾ ਇਹ ਸਾਡਾ ਪਹਿਲਾ ਮੂਲਾ ਕੰਮ ਹੈ